ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1757 ਈਸਵੀ ਦੇ ਜਨਵਰੀ ਮਹੀਨੇ ਵਿੱਚ ਦਿੱਲੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਚੰਗੀ ਲੁੱਟ-ਮਾਰ ਕੀਤੀ। ਇੱਥੋਂ ਅੱਗੇ ਆਗਰਾ, ਬਿੰਦਰਾਬਨ, ਮਥੁਰਾ ਆਦਿ ਸ਼ਹਿਰਾਂ ਨੂੰ ਲੁੱਟ ਕੇ, ਸਾੜ ਫੂਕ ਕੇ, ਮਨ ਭਾਉਂਦੀ ਤਬਾਹੀ ਕਰਕੇ ਮਾਰਚ ਵਿੱਚ ਦਿੱਲੀ ਆ ਗਿਆ। ਅਪ੍ਰੈਲ ਮਹੀਨੇ ਵਿੱਚ 80,000 ਸਿਪਾਹੀਆਂ ਸਮੇਤ ਅਬਦਾਲੀ ਦੀ ਫੌਜ ਜਦੋਂ ਦਿੱਲੀ ਤੋਂ ਤੁਰੀ ਤਾਂ ਲੁੱਟ ਦਾ ਮਾਲ ਧਨ ਘੋੜਿਆਂ ਤੇ ਲੱਦਿਆ ਹੋਇਆ ਸੀ ਤੇ ਸਾਰੀ ਫੌਜ ਪੈਦਲ ਚੱਲ ਰਹੀ ਸੀ। ਅਬਦਾਲੀ ਨੂੰ ਹੰਕਾਰ ਸੀ ਕਿ ਕੋਈ ਵੀ ਉਹਨਾਂ ਦੇ ਸਾਹਮਣੇ ਅੜ ਨਹੀਂ ਸਕਦਾ। ਪਰ ਜਿੱਥੇ ਵੀ ਫੌਜ ਦਾ ਪੜਾਅ ਹੁੰਦਾ, ਮੌਕਾ ਤਾੜ ਕੇ ਉੱਥੇ ਹੀ ਸਿੰਘ ਜਥੇ ਬਣਾ ਕੇ ਹਮਲੇ ਕਰਦੇ ਤੇ ਇਹਨਾਂ ਦਾ ਧਨ ਮਾਲ ਖੋਹ ਕੇ ਲੈ ਜਾਂਦੇ ਸਨ। ਇਸ ਤਰ੍ਹਾਂ ਕਰਨਾਲ ਤੋਂ ਝਨਾਅ ਤੱਕ ਅਬਦਾਲੀ ਦੀ ਕਈ ਹਜ਼ਾਰ ਫੌਜ ਨੂੰ ਖੂਬ ਲੁੱਟਿਆ ਗਿਆ। ਸਿੰਘਾਂ ਦੀ ਇਸ ਛਾਪੇਮਾਰੀ ਵਾਲੀ ਜੰਗ ਤੋਂ ਤੇ ਲੁੱਟ ਮਾਰ ਕੇ ਧਨ ਖੋਹ ਲੈ ਜਾਣ ਕਰਕੇ ਅਬਦਾਲੀ ਬਹੁਤ ਤੰਗ ਹੋ ਗਿਆ। ਉਸ ਨੇ ਜਲੰਧਰ ਦਾ ਸੂਬੇਦਾਰ ਨਾਸਰ ਅਲੀ ਨੂੰ ਬਣਾਇਆ ਤੇ ਲਾਹੌਰ ਦਾ ਸੂਬੇਦਾਰ ਆਪਣੇ ਪੁੱਤਰ ਤੈਮੂਰ ਨੂੰ ਬਣਾਇਆ। ਜਹਾਨ ਖਾਨ ਨੂੰ ਪ੍ਰਧਾਨ ਸੈਨਾਪਤੀ ਬਣਾ ਕੇ 10,000 ਫੌਜ ਦੇ ਕੇ ਸਿੰਘਾਂ ਨੂੰ ਨੇਸਤੋ ਨਾਬੂਦ ਕਰਨ ਦਾ ਸਖਤ ਹੁਕਮ ਦੇ ਕੇ ਆਪ ਕੰਧਾਰ ਚਲਾ ਗਿਆ। ਉਧਰ ਲਾਹੌਰ ਵਿੱਚ ਜਹਾਨ ਖਾਨ ਨੇ ਸਿੰਘਾਂ ਨੂੰ ਫੜ-ਫੜ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਕਾਫੀ ਸਿੰਘ ਜੂਝਦੇ ਹੋਏ ਵੀ ਸ਼ਹੀਦ ਹੋਏ ਤੇ ਬਾਕੀ ਸਿੰਘ ਜੰਗਲਾਂ ਪਹਾੜਾਂ ਵਿੱਚ ਜਾ ਬੈਠੇ। ਜਹਾਨ ਖਾਨ ਖੁਦ ਫੌਜ ਲੈ ਕੇ ਅੰਮ੍ਰਿਤਸਰ ਤੇ ਜਦੋਂ ਹਮਲਾ ਕਰਨ ਆਇਆ ਤਾਂ ਉਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਮਿਸਲ ਸ਼ਹੀਦਾਂ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ 30 ਸਿੰਘਾਂ ਸਮੇਤ ਮੌਜੂਦ ਸਨ। ਇਹ ਨਿਹੰਗ ਸਿੰਘ ਜਹਾਨ ਖਾਨ ਦੀ ਫੌਜ ਤੇ ਟੁੱਟ ਪਏ। ਦੁਸ਼ਮਣ ਫੌਜ ਦਾ ਅਜਿਹਾ ਘਾਣ ਹੋਇਆ ਕਿ ਉਹ ਤੌਬਾ ਤੌਬਾ ਕਰ ਉੱਠੇ। ਇਸ ਯੁੱਧ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਤੇ ਹੋਰ ਵੀ ਸਿੰਘ ਸ਼ਹੀਦੀਆਂ ਪਾ ਗਏ। ਬਾਬਾ ਗੁਰਬਖਸ਼ ਸਿੰਘ ਜੀ ਦਾ ਯਾਦਗਾਰੀ ਸ਼ਹੀਦ ਗੰਜ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।